ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਆਪਣੇ ਵੱਲੋਂ ਆਪਾਂ ਨੂੰ ਮਿਲੇ ਸੀ ਵੀਰੋ ਨੇ।
ਹਾਂਜੀ।
ਧੰਨਵਾਦ।
ਤੁਸੀਂ ਦੇਖਦੇ ਹੁੰਦੇ ਵੀਡੀਓ? ਗਾਇਸ, ਗਾਣੇ ਦੀ ਕੋਰੀਓਗ੍ਰਾਫੀ ਚੱਲਦੀ ਪਈ ਹੈ। ਹਾਂਜੀ, ਕਹਿ ਰਹੇ ਸੀ ਨਾ
ਸਮਾਜ ਦੇ ਵਿੱਚ ਜੋ ਹੋ ਰਿਹਾ, ਉਹ ਆਪਾਂ ਸਿਨੇਮਾ ਦੇ ਥਰੂ ਦਿਖਾਈਏ ਤਾਂ ਕਿ ਸਿਨੇਮਾ
ਉਧਰ ਪ੍ਰਭ ਵੀ ਰੈਡੀ ਆ। ਅਸੀਂ ਹੁਣ ਲਾਈਟਾਂ ਆ ਇੱਕ ਜਾ ਕੇ ਰਹਿਣ ਦੇ ਲੱਗੇ ਆ, ਕਿਉਂਕਿ ਜਦੋਂ ਰਾਤ
ਬੂਹੇ ਬਾਅਦ ਮਾਰਦੇ ਹਨੇਰੀ ਨੂਰੀ ਆ ਗਈ ਤੇ ਇਹ ਨਾ ਹੋਏ ਘੱਟਾ ਘੁੱਟਾ ਸਾਰਾ
ਹਾਂ ਘੱਟਾ ਘੁੱਟਾ ਤੇ ਇੱਕ ਲਾਈਟ ਜਗਦੀ ਹੈ, ਕਿਉਂਕਿ ਜੇ ਰਾਤ ਹਨੇਰਾ ਹੋ ਗਿਆ ਤੇ ਐਟਲੀਸਟ ਘਰ ਵਿੱਚ ਚਾਨਣ ਤੇ ਹੋਊਗਾ।
ਹੁਣ ਤੇ ਜਾਣਾ ਹੀ ਚਲੋ ਬਾਅਦ ਚ।
ਠੀਕ ਆ, ਤੇ ਹੁਣ ਅਸੀਂ ਬਾਏ ਬਾਏ, ਘਰ ਆਉਨੇ ਵਾਪਸ।
ਹਾਂ, ਵੈਸੇ ਨਾ ਮੈਂ ਇੱਕ ਹਿਸਾਬ ਲਾਇਆ ਵਾ, ਅੱਜ ਜਦੋਂ ਕਿਤੇ ਜਾਣਾ ਹੁੰਦਾ, ਇੱਕ ਜਨਾਨੀਆਂ ਦੀ ਲਿਪਸਟਿਕ ਤੇ ਇੱਕ ਆ ਗੁਲਟਰੂ ਜਿਹਾ ਜਿਹੜਾ ਆੜਾ ਫੜਿਆ ਹੱਥ 'ਚ ਸਰਾਣਾ ਜਿਹਾ।
ਅੱਜ ਜਲਦੀ ਜਲਦੀ ਰੂਮ ਚੋਂ ਕੱਢ ਕੇ ਲਿਆਏ, ਥੋੜਾ ਜਿਹਾ ਰਹਿ ਗਿਆ ਸੀ। ਠੀਕ ਹੈ,
ਥੋੜਾ ਜਿਹਾ ਰਹਿ ਗਿਆ। ਇੱਕ ਆਹ ਸ਼ੀਸ਼ਾ ਨਹੀਂ ਠਾਹ ਹੋਣ ਦਿੰਦਾ ਹੁੰਦਾ ਗੱਡੀ ਦਾ, ਇਹ ਬੜਾ ਇਹਨਾਂ ਨੂੰ ਹੈਗਾ ਆ।
ਹੋ ਗਈ, ਹੋ ਗਈ, ਚਲੋ ਚਲੋ।
ਬੰਦਾ ਕੀ ਕਰੇ ਯਾਰ, ਐਵੇਂ ਇਹਨਾਂ ਦਾ ਸ਼ੀਸ਼ਾ ਨੀ, ਮੈਂ ਜਦੋਂ ਠਾ ਆਹ ਠਾਹ ਕਰਾਂ, ਇਹਨਾਂ ਨੇ ਫੇਰ ਤਾਂ ਕਰ ਦੇਣਾ।
ਬੰਦਾ ਕੁਛ ਨਾ ਕਰੇ, ਬੰਦਾ ਸਿਰਫ ਆਪਣਾ ਕੰਮ ਕਰੇ, ਗੱਡੀ ਚਲਾਓ। ਵੀ ਹੁਣ ਆਪਾਂ ਫੇਰ ਤੁਰ ਪਏ ਆ ਤੇ ਅੱਜ ਵੀ ਮੈਂ ਲੁੱਕ ਬੜੀ ਸਿੰਪਲ ਜੀ ਕ੍ਰੀਏਟ ਕੀਤੀ ਆ, ਕਿ ਬੜਾ ਸਿੰਪਲ ਜਿਹਾ ਮੇਕਅਪ ਕੀਤਾ ਆ।
ਮੈਂ ਕਹਿੰਦਾ ਐਨਕਾਂ ਆਹ ਲਾ ਕੇ ਵੇਖ ਲਈ ਮੂਵੀ, ਐਨਕਾਂ ਘਰ ਛੱਡ ਆਈ।
ਮੇਰੀਆਂ ਸਪੈਕਸ ਘਰੇ ਰਹਿ ਗਈਆਂ, ਮੂਵੀ ਨਹੀਂ ਵੇਖੀ ਜਾਣੀ ਮੇਰੀਆਂ। ਮੈਨੂੰ ਮਤਲਬ ਕਿ ਜਿੰਨਾ ਚਿਰ ਮੇਰੀਆਂ ਸਪੈਕਸ ਲਾ ਕੇ ਮੈਂ ਮੂਵੀ ਨਾ ਵੇਖਾਂ, ਮੈਨੂੰ ਸੈਟੀਸਫੈਕਸ਼ਨ, ਮੈਂ ਅੱਖਾਂ 'ਚ ਹੋਰ ਤਰ੍ਹਾਂ ਹੁੰਦੀ ਜਾਂਦੀ ਰਹਿੰਦੀ।
ਆਹ ਲਾ ਕੇ ਵੇਖ, ਆਹ ਲਾ ਕੇ ਵੇਖ ਜੇ ਤੇਰੇ ਨਾਲ ਸੈੱਟ ਪੈ।
ਨਹੀਂ, ਮੇਰਾ ਮੇਕਅਪ ਲੱਥ ਜਾਣਾ ਇੱਥੇ ਇੱਥੇ।
ਓਕੇ, ਸੌਰੀ।
ਇਹ ਬੜਾ ਇਸ਼ੂ ਹੁੰਦਾ ਨਾ, ਤੇ ਚਲੋ ਕੋਈ ਗੱਲ ਨਹੀਂ। ਹਾਂ, ਹੁਣ ਠੀਕ ਹੈ ਨਾ।
ਹੂੰ
ਤੇ ਦੱਸਿਓ ਵੀ ਅੱਜ ਦੀ ਲੁੱਕ ਤੁਹਾਨੂੰ ਕਿੱਦਾਂ ਦੀ ਲੱਗੀ ਆ। ਮੇਰੇ ਪਰਲ ਵਾਲੇ ਏਅਰਿੰਗ ਕਿੱਦਾਂ ਦੇ ਲੱਗੇ? ਹੁਣ ਮੈਂ ਆਰਟੀਫਿਸ਼ੀਅਲ ਜਿਊਲਰੀ ਪਾਉਣੀ ਸ਼ੁਰੂ ਕਰ ਦਿੱਤੀ you know. ਆ ਵੇਖਿਓ ਮਾੜਾ ਕੈਮਰੇ ਅੱਗੇ ਹੱਥ ਆ ਗਿਆ, ਆ ਵੇਖਿਓ, ਆ ਵੀ ਪਾਈ ਅੱਜ ਮੈਂ।
ਆਰਟੀਫਿਸ਼ਲ
ਏਅਰਿੰਗਸ, ਰਿੰਗਸ ਵੀ ਲਾ ਦਿੱਤੀ।
ਤੀਹ ਤੀਹ ਰੁਪਏ ਦੀ।
ਐਵੇਂ ਤੀਆਂ ਦੀ ਆ,
ਤੀਆਂ ਦੀ ਆ ਗਾਇਸ, ਤੀਆਂ ਦੀ।
ਫੇਰ ਕੀ ਆ, ਪਾਉਣ ਵਾਲ ਟਰੋਲ ਹੋਣੀ ਚਾਹੀਦੀ।
ਟੌਰ ਹੋਣੀ ਚਾਹੀਦੀ ਉਹ।
ਮੈਂ ਕਿਹਾ ਵੀ ਜੋ ਮਰਜ਼ੀ ਪਾ ਲਓ, ਬਸ ਜੱਚਣਾ ਚਾਹੀਦਾ ਪਾਇਆ।
ਉੱਥੇ ਤੁਹਾਨੂੰ ਅੱਜ ਅਸੀਂ ਵਧੀਆ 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 ਐਕਟਰਸ ਨਾਲ ਮਿਲਾਉਂਦੇ ਆ, ਗੱਲਾਂ ਬਾਤਾਂ ਕਰਾਂਗੇ, ਮੂਵੀ ਦੇਖਾਂਗੇ।
ਹਾਂ,
ਅੱਜ ਪ੍ਰੀਮੀਅਰ ਹੈ ਤੇ ਨੀ ਮੈਂ ਸੱਸ ਕੁੱਟਣੀ ਟੂ ਦਾ, ਤੇ ਇਨਵਾਈਟ ਕੀਤਾ ਸੀ ਸਪੈਸ਼ਲ ਉਹਨਾਂ ਨੇ, ਕਹਿੰਦੇ ਤੁਸੀਂ ਆਇਓ ਜ਼ਰੂਰ।
ਹੂੰ ਹੂੰ ਮਤਲਬ ਇਹ ਉਹੀ ਪ੍ਰੀਮੀਅਮ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੂਵੀ ਰਿਲੀਜ਼ ਹੋਣ ਤੋਂ ਪਹਿਲਾਂ ਹੀ ਦਿਖਾ ਦਿੰਦੇ ਆ ਸਾਨੂੰ।
ਹੂੰ ਹੂੰ
ਤੇ ਸੱਤ ਨੂੰ ਵੈਸੇ ਰਿਲੀਜ਼ ਹੋਣੀ ਆ, ਪਰ ਆਪਾਂ ਨੂੰ ਪੰਜ ਨੂੰ ਹੀ ਵਿਖਾਉਣ ਲੱਗੇ ਆ।
ਪੰਜ ਨੂੰ। ਹੂੰ ਹੂੰ
ਪਰ ਇਹ ਤੁਹਾਨੂੰ ਬਲੌਗ ਤੁਹਾਨੂੰ ਪਤਾ ਛੇ ਨੂੰ ਮਿਲੂਗਾ ਇਹ।
ਛੇ ਨੂੰ, ਹਾਂ।
ਹੋਮਲੈਂਡ ਜਿੰਨੇ ਵੀ ਵੱਡੇ ਵੱਡੇ ਸੈਲੀਬ੍ਰਿਟੀ ਹੈਗੇ ਆ ਤੇ ਸਿੰਗਰ ਐਕਟਰ ਜ਼ਿਆਦਾਤਰ ਇੱਥੇ ਰਹਿੰਦੇ ਆ, ਕਿਉਂਕਿ ਇਹ ਡਾਇਰੈਕਟਰ ਪ੍ਰੋਡਿਊਸਰ, ਕਿਉਂਕਿ ਇਹ ਬਹੁਤ ਵਧੀਆ ਜਿਹਾ ਬਣਿਆ ਵਾ।
ਸਿੰਗਰ ਐਕਟਰ ਜ਼ਿਆਦਾ ਇੱਥੇ ਰਹਿੰਦੇ ਆ, ਡਾਇਰੈਕਟਰ, ਪ੍ਰੋਡਿਊਸਰ,
ਪਰ ਸਾਡੀ ਔਕਾਤ ਤੋਂ ਬਾਹਰ ਜਿੰਨਾ ਇੱਥੋਂ ਦਾ ਕਿਰਾਇਆ ਤੇ ਜਿੰਨਾ ਇੱਥੋਂ ਦਾ ਜਿੰਨਾ ਜਿੰਨਾ ਇੱਥੋਂ ਦਾ ਰੈਂਟ ਆ ਤੇ ਜਾਂ ਜਿੰਨਾ ਮਤਲਬ ਇੱਥੋਂ ਦਾ ਪਰਚੇਜ਼ ਕਰਨ ਵਾਸਤੇ ਪੈਸੇ ਆ, ਉਹਦੇ ਹਿਸਾਬ ਨਾਲ।
ਰੈਂਟ ਦਾ। ਲਓ ਜੀ, ਪਹੁੰਚ ਗਏ ਆਪਾਂ ਸੀ ਪੀ ਸੜਸਠ। ਤੇ ਸੜਸਠ ਵੈਸੇ ਕਿਉਂ ਕਹਿੰਦੇ ਆ? ਸੈਕਟਰ ਆ ਮੈਨੂੰ ਲੱਗਦਾ, ਇਹਨੂੰ ਤਾਂ ਕਹੋ ਪਤਾ ਨਹੀਂ, ਇਹਦਾ ਦਿਮਾਗ ਦੀ ਉਹ ਵਾ। ਤੇ ਹੈਗਾ ਮਾਲ ਇਹ ਨਵਾਂ ਖੁੱਲਿਆ ਹੈਗਾ, ਸੜਸਠ ਸੈਕਟਰ ਹੋਣਾ ਮੈਨੂੰ ਲੱਗਦਾ, ਤਾਂ ਹੀ ਸੜਸਠ ਕਹਿੰਦੇ ਆ।
ਸੈਕਿੰਡ ਫਲੋਰ ਲਵਾਤੇ
ਆਹੋ, ਲਵਾ ਤੇ ਉਹਨਾਂ ਉਹਨਾਂ ਨੇ ਕੀ ਲਵਾਉਣੇ, ਕੀ ਗੱਲ ਏ, ਉਹ ਗੋਲੀ ਡਿੱਗ ਗਈ ਉਹਦੀ ਤੇ।
ਕਿ ਆਪ ਹੀ ਲ ਤੇਰਾ ਭਲਾ ਹੋ ਜੇ ਤੇਰਾ। ਹੁਣ ਫਿਰ
ਇੰਨੀ ਗਰਮੀ ਚ ਲੈ ਕੇ ਆਓਗੇ ਤੇ ਇਹੀ ਕੰਮ ਹੀ ਬਣਨਾ ਹੈ।
ਫੁੱਲ ਤੁਹਾਨੂੰ ਉਧਰ ਵੀ ਦੱਸਣੇ, ਬਹੁਤ ਸੋਹਣੇ ਲਾਏ ਇਹਨਾਂ ਨੇ ਵੈਸੇ। ਇਹ ਐਲ ਪਤਾ ਨਹੀਂ ਲਵ ਲਿਖਿਆ, ਕੀ ਲਿਖਿਆ, ਇਦਾਂ ਹੀ ਲਾਏ ਆ। ਮੈਂ ਕਿਹਾ ਉਹ ਲਿਖਿਆ ਹੋਣਾ। ਹੁਣ ਤੈਨੂੰ ਏਅਰਿੰਗ ਲੈ ਕੇ ਦਈਏ ਪਹਿਲਾਂ। ਇਹ ਬਹੁਤ ਸੋਹਣਾ ਟੈਡੀ ਬੀਅਰ ਲੱਗਾ। ਇੱਕ ਮਿੰਟ, ਸੌਰੀ, ਹਾਂ, ਆਹ ਵਾਲਾ ਆਣੇ ਸੀ ਤੇ ਹੁਣ ਕੋਲੀਆਂ ਮਿਲ ਗਈਆਂ ਆਪਾਂ ਨੂੰ। ਚਲੋ ਪੈਸੇ ਬਚ ਗਏ ਆਪਣੇ, ਨਹੀਂ ਤੇ ਇੰਨੇ।
ਕੋਲੀਆਂ ਮਿਲ ਗਈਆਂ, ਇਹਨਾਂ ਨੇ ਦੇਤੀਆਂ ਦੀ।
ਹਾਂ, ਫੜ।
ਚਲੋ ਠੀਕ ਹੈ।
ਇੱਧਰ ਲੱਗੇ ਪੂਰੀਆਂ ਰੌਣਕਾਂ ਸ਼ੌਣਕਾਂ,
ਸਟੇਜ ਲੱਗੀ ਆ, ਆਉਣਾ ਹਜੇ ਸਾਰਿਆਂ ਨੇ, ਅਸੀਂ ਵੇਟ ਕਰਨ ਡਏ।
ਵੇਟ ਕਰਦੇ ਪਏ
ਨਹੀਂ, ਉਹ ਤੇ ਤੁਹਾਡੇ ਨਾਲ ਨਾਲ ਹੋਰਾਂ ਨੂੰ ਵੀ ਸੱਦਿਆ ਹੋਊਗਾ ਪ੍ਰਭ, ਐਡੀ ਗੱਲ ਨਹੀਂ ਹੈਗੀ।
ਜੀ। ਲੱਗੇ ਆ ਸਾਰੇ ਆਪਣੇ ਕਾਸਟ, ਮਤਲਬ ਅਸਲੀ ਨਹੀਂ ਆ ਤੇ ਨਕਲੀ ਹੁੰਦਾ, ਪਰ ਬੋਰਡ ਤੇ ਲਾਏ ਇਹਨਾਂ ਨੇ ਇੱਧਰ ਸਾਰੇ। ਹੁਣ ਇਹ ਸਾਰੇ ਵੇਟਿੰਗ ਦੇ ਵਿੱਚ ਆ, ਸਾਰੀ ਕਾਸਟ ਦੇ ਵੇਟਿੰਗ ਦੇ ਵਿੱਚ ਵਾ। ਤੇ ਬਾਕੀ ਤੁਹਾਨੂੰ ਦੱਸਦੇ ਆ ਸਾਰੇ। ਆਪਣੇ ਦੀਦੀ ਹੁਣੇ ਵੀ ਪਹੁੰਚ ਗਏ, ਇਹ ਵੀ ਭਾਜੀ ਹੁਣੇ ਨਾਲ। ਇੱਧਰ ਫੈਨ ਮਿਲ ਗਏ ਆਪਾਂ ਨੂੰ, ਫੋਟੋ ਖਿੱਚਣ ਦੇ ਇੱਧਰ।
ਜਾ
ਲਓ ਜੀ, ਇਹ ਵੀ ਐਕਟਰ ਤੇ ਪਹੁੰਚ ਗਏ ਆਪਾਂ ਸਾਡਾ।
ਆਜੋ, ਅੱਗੇ ਚੱਲੀਏ, ਆਜੋ ਪ੍ਰਭ। ਸਾਰੇ ਕੋਈ ਸਪੀਚ ਦੇਣ ਦੇ ਇਹਨਾਂ ਨੂੰ ਤੇ ਸਾਰੇ ਜਾਣੇ ਤੁਸੀਂ ਜਾਣਦੇ ਹੀ ਜੇ, ਪਰ ਹੁਣ ਸਾਨੂੰ ਨਹੀਂ ਪਤਾ ਕੀ ਕਹਿ ਦੇ ਸਾਰੇ, ਉਦੋਂ ਹੀ ਪਤਾ ਲੱਗਣਾ ਜਦੋਂ ਇਹ ਚੈਨਲਾਂ ਤੇ ਆਏ।
ਮੈਕ ਰੱਖੇ ਆ ਨਾ ਅੱਗੇ। ਹਾਂ, ਇਹ ਚੈਨਲ ਆ ਚੂਨਲ ਤੇ ਆ ਤੇ
ਹਾਂ, ਹਜੇ ਨਹੀਂ ਸੁਣਨਾ ਕੁਝ ਵੀ।
ਇਹ ਆ ਗਈ, ਉਹ ਉਹਨਾਂ ਦੀ ਫੋਟੋ ਵੀ ਲੱਗੀ ਮਗਰ, ਇਹ ਉਹ ਵੀ ਜਾਣਦੇ ਆ, ਭੰਗੜਾ ਪਾਉਂਦੇ।
ਇਹਨਾਂ ਨੂੰ ਢੋਲਾ ਨਾਲ ਲੈ ਚੱਲੇ ਅੰਦਰ, ਹੁਣ ਅਸੀਂ ਇੱਥੇ ਹੀ ਆਣਾ, ਇਹਨਾਂ ਨੂੰ ਢੋਲਾ ਨਾ ਕਰਦਾ।
ਹਾਂ, ਸਾਨੂੰ ਵੀ ਢੋਲ ਨਾ ਕੱਢਣਗੇ।
ਆਹੋ, ਖੜਨਗੇ ਤੁਹਾਨੂੰ ਢੋਲ ਨਾ।
ਹਾਂ,
ਪਹਿਲਾਂ ਉਹਨਾਂ ਨੂੰ ਅੰਦਰ ਵੜਨਾ ਨਾ। ਜਾ ਕੇ ਬਹਿ ਜਾਂਦੇ, ਤੁਸੀਂ ਬਾਹਰ ਰਹਿ ਜਾਓ। ਸਹੀ ਗੱਲ ਆ, ਆਪਾਂ ਹਾਂਜੀ, ਤੇ ਅੱਜ ਫਿਰ ਅਮਰ ਲੱਗਣ ਡਈ ਨਾ ਸੋਹਣੀ ਫਿਰ ਸੂਟ ਵਿੱਚ। ਮੈਂ ਉਦੋਂ ਵੀ ਪਾਉਣਾ ਸੀ ਬਾਬੇ, ਮੇਰਾ ਸੂਟ ਪ੍ਰੈਸ ਨਹੀਂ ਹੋਇਆ।
ਸੂਟ ਪਾ।
ਅੱਜ ਆਓ ਪ੍ਰਭ। ਲਓ ਵੀ ਆ ਗਏ ਸਾਰੇ ਜਾਣੇ, ਸ਼ੁਕਰ ਆ।
ਲਓ ਜੀ, ਆ ਗਏ ਮਹਿਤਾਬ ਬਿੰਦ ਐਂਡ ਤਨਵੀਨ ਆ ਗਈ, ਨੀਤਾ ਦੇਵਗਨ ਮੈਡਮ। ਕੈਮਰੇ ਬੜੇ ਕਰੇਗੀ ਸਾਲਾ ਤੇ ਟੰਡੇ ਵੀ ਕੱਟ ਲਏ।
ਜ਼ਿਆਦਾ ਖਾਸ ਬਣਾਉਣ ਦੇ ਲਈ ਇੱਥੇ ਪਹੁੰਚੇ ਹੋ। ਅਸੀਂ ਸਾਰੀ ਟੀਮ ਤੁਹਾਡੇ ਦਿਲੋਂ ਸ਼ੁਕਰਾਨਾ ਕਰਦੇ ਹਾਂ। ਅੱਜ ਸਾਡੀ ਡੇਢ ਦੋ ਸਾਲ ਦੀ ਮਿਹਨਤ ਜਿਹੜੀ ਆ, ਉਹ ਫਾਈਨਲੀ ਉਸ ਮੁਕਾਮ ਤੇ ਪਹੁੰਚੀ ਹੈ। ਨੀ ਮੈਂ ਸੱਸ ਕੁੱਟਣੀ, ਮੋਹਿਤ ਮਨਮੈਤ ਹੁਣਾਂ ਵੱਲੋਂ ਲਿਖੀ, ਪ੍ਰੋਡਿਊਸ ਕੀਤੀ, ਡਾਇਰੈਕਟ ਕੀਤੀ ਫਿਲਮ ਤੁਹਾਡੇ ਸਾਰਿਆਂ ਦੇ ਸਾਹਮਣੇ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਸਾਰੀ ਟੀਮ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਅੱਜ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਬੈਠ ਕੇ ਇਸ ਫਿਲਮ ਦਾ ਪ੍ਰੀਮੀਅਰ ਸ਼ੋਅ ਵੇਖਾਂਗੇ। ਫਿਲਮ ਦੇ ਬਾਰੇ ਜੋ ਵੀ ਤੁਹਾਡੇ ਨਾਲ ਗੱਲਬਾਤ ਕਰਨੀ, ਜੋ ਵੀ ਤੁਹਾਡੇ ਸਵਾਲ ਹੋਣਗੇ, ਜਵਾਬ ਹੋਣਗੇ, ਤੁਹਾਨੂੰ ਫਿਲਮ ਕਿਵੇਂ ਦੀ ਲੱਗੀ, ਉਹ ਸਾਰੀਆਂ ਗੱਲਾਂ ਇਸੇ ਸਟੇਜ ਦੇ ਉੱਪਰ ਫਿਲਮ ਦੇਖਣ ਤੋਂ ਬਾਅਦ ਕਰਾਂਗੇ ਆਪਾਂ। ਤੇ ਹੁਣ ਇਜਾਜ਼ਤ, ਮਿਲਦੇ ਹਾਂ ਫਿਲਮ ਦੇਖਣ ਤੋਂ ਬਾਅਦ ਸਾਰੇ ਜਾਣੇ। So thank you very much. ਆਜੋ ਜੀ, ਰਿਜ਼ਲਟ ਦੇਖਦੇ ਹਾਂ ਕਿਵੇਂ ਨਿਕਲਦਾ। ਅਸੀਂ ਬਹੁਤ ਜ਼ਿਆਦਾ ਐਕਸਾਈਟਡ ਵੀ ਹਾਂ, ਥੋੜੇ ਥੋੜੇ ਡਰੇ ਵੀ ਹੋਏ ਹਾਂ। ਉਮੀਦ ਹੈ ਕਿ ਅਸੀਂ ਇੰਨੀ ਜ਼ਿਆਦਾ ਮਿਹਨਤ ਕੀਤੀ ਤੇ ਤੁਹਾਨੂੰ ਫਿਲਮ ਬਹੁਤ ਪਸੰਦ ਆਏਗੀ। Thank you very much.
ਹਾਂ, ਸੌਫਟ ਆ, ਸੌਫਟ। ਉਹ ਭਰਾਵਾ ਥੱਲੇ ਕਰ। ਮਸਲੀਨ ਹੈ, ਮਸਲੀਨ ਆ ਨਾ, ਤੁਹਾਡਾ ਕਾਟਨ ਆ। ਇੱਥੇ ਨਹੀਂ ਆਈ, ਤੁਹਾਡੇ ਜੋਰ ਜੋਰ ਤੇ।
ਬਣਾਈ ਬਣਾਈ।
ਇੰਸਟਾਗ੍ਰਾਮ ਤੇ।
ਦੂਰੋਂ ਨਹੀਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਉਹਨੇ ਵੀ ਆਣਾ। ਮੈਂ ਕਿਹਾ ਯਾਰ, ਮੈਂ
ਲਓ ਜੀ, ਹੋਣ ਡਿਆ ਵਾ, ਇਹਦੇ ਸੱਤ ਵਜਾ ਤੇ ਆ ਫਟਾਫਟ। ਤੇ ਹੈਲੋ, ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਠਾਕ ਹੋ? ਤੇ ਰੌਣਕਾਂ ਲੱਗੀਆਂ, ਸੱਤ ਵਜਾ ਤੇ ਪੰਜ ਵਜੇ ਦਾ ਕਹਿ ਗਏ ਆਪਣੀ ਪ੍ਰੀਮੀਅਰ ਦਾ।
ਮਿਲ ਲੈਨੇ ਆ
ਚਲੋ ਠੀਕ।
ਅਜੇ ਇਹਨਾਂ ਦਾ ਟਾਈਮ ਆ।
ਸਮੀਰ ਭਾਜੀ, ਆਹੋ ਗੱਲ ਕੀਤੀ। ਚਲੋ, ਇਹ ਵੀ ਗੱਲ ਹੋ ਗਈ।
ਹੈ।
ਕੀ ਹੋਇਆ? ਗੱਲ ਕੀਤੀ ਪਰ ਨਹੀਂ ਕਿਹਾ। ਇੱਥੇ ਇਦਾਂ ਹੀ ਹੁੰਦਾ ਹੁੰਦਾ।
ਨਹੀਂ, ਮਿਲਾਂਗੇ ਮਿਲਾਂਗੇ ਉਹਨਾਂ ਨੇ ਮੂਵੀ ਮਾਵੀ ਵੇਖ ਲੂਗੇ ਨਾ।
ਹੌਲੀ ਹੌਲੀ, ਉਹਨਾਂ ਦਾ ਟਾਈਮ ਆ ਭਾਊ।
ਹੌਸਲਾ ਹੀ ਆ, ਮਿਲਾਂਗੇ, ਕੋਈ ਗੱਲ ਨਹੀਂ।
ਮਿਲਾਂਗੇ ਮਿਲਾਂਗੇ।
ਸਾਨੂੰ ਇੱਥੇ ਮੂਵੀ ਵੇਖਣ ਲਈ ਬੁਲਾਇਆ, ਮੂਵੀ ਵੇਖਣੀ ਤੇ ਅਸੀਂ ਜਾਣਾ, ਹੋਰ ਸਾਡਾ ਕੋਈ ਕੰਮ ਨਹੀਂ ਹੈ ਬਸ।
ਧਿਆਨ ਬਸ, ਠੀਕ ਹੈ ਠੀਕ ਹੈ ਠੀਕ ਹੈ।
ਆਹ ਵੇਖੋ, ਪਿੱਛੇ ਡਿਸਕਸ਼ਨ ਬਹੁਤ ਭਾਰੀ ਚੱਲਣ ਡਈ ਆ,
ਇਹਨਾਂ ਦੀ ਡਿਸਕਸ਼ਨ ਬੜੀ ਭਾਰੀ ਚੱਲਣ ਦੀ ਹੈ।
ਬਹੁਤ ਜ਼ਿਆਦਾ ਭਾਰੀ ਚੱਲ ਰਹੀ ਆ ਯਾਰ।
ਹਾਂ, ਸੋ ਫਾਈਨਲੀ ਆਪਾਂ ਐਂਟਰੀ ਲੈਣ ਹੀ ਲੱਗੇ ਆ। ਆਜੋ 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 ਆਜੋ। ਤੇ ਆਪਣੀ ਆਜੋ ਆਜੋ ਆਜੋ, ਆਪਣੀ ਆਉਣ ਦੇ ਸਾਰੇ ਐਕਟਰ ਸਾਹਿਬ। ਪਰੇ ਹੋ ਜਾਓ, ਪਰੇ ਹੋ ਜਾਓ
ਆ ਹਾਂਜੀ ਹਾਂਜੀ।
ਸਾਰੇ।
ਓਏ ਧੱਕਾ ਪ੍ਰਭ
ਐਦਾਂ ਨਾ ਕਰੋ ਭਾਜੀ। A B C D E F G H, ਉਹ ਉੱਪਰ, ਸਭ ਤੋਂ ਉੱਪਰ।
H H H H. ਲਓ ਜੀ,
ਲਓ ਜੀ, ਸਹੀ ਗੱਲ ਆ, ਉੱਪਰ।
Thank you, thank ਭਾਜੀ ਨੇ ਮਹਾ ਸਾਨੂੰ ਅੰਦਰੋਂ।
Thank you, thank you Bhai so much ਜੀ। ਸਾਰਾ ਅੰਦਰ ਇਹਨਾਂ ਨੇ ਸਾਰਾ ਨੂੰ ਹੈਂਡਲ ਕੀਤਾ ਤੇ
ਕੋਇਨਸੀਡੈਂਸ ਆ, ਪਰਮਾਤਮਾ ਵੱਲੋਂ ਹੀ ਆ ਵੀ ਸਾਨੂੰ ਸੀਟਾਂ ਇਕੱਠੀਆਂ ਮਿਲ ਗਈਆਂ ਮਤਲਬ।
ਹਾਂ, ਸਹੀ ਗੱਲ ਆ।
ਉਹ ਸਾਨੂੰ ਮੈਨੂੰ ਨਾ ਲਿਆ ਕਰੋ ਵਿੱਚ।
ਓਹੋ, ਉਹ ਰਿਵੀਲ ਨਹੀਂ ਨਾ ਕਰਨਾ ਫੇਸ ਅਜੇ, ਉਹਨਾਂ ਦਾ ਸੀਰੀਅਲ ਆਉਣ ਡਿਆ ਵਾ
ਓਏ, ਇਹ ਇਹਨਾਂ ਦਾ ਮੇਨ ਲੀਡ ਆ ਮੂਵੀ 'ਚ ਨਾ, ਤੇ ਫੇਸ ਨਹੀਂ ਰਿਵੀਲ ਕਰਨਾ ਚਾਹੁੰਦੇ।
ਤਾਂ ਕਰਕੇ।
ਮੈਂ ਕਿਹਾ ਮੈਨੂੰ ਵਿੱਚ ਲੈਣਾ ਨਹੀਂ ਤੇ ਮੇਰੀ ਬੇਇੱਜ਼ਤੀ ਸ਼ੁਰੂ ਕਰ ਦਿੱਤੀ।
ਅੱਛਾ ਅੱਛਾ, ਠੀਕ ਆ। ਇਹ ਵੀ ਗੱਲ ਹੈਗੀ ਆ, ਇਹ ਵੀ ਗੱਲ ਹੁੰਦੀ ਭਾਜੀ।
ਹੋਰ ਕੀ ਹੈ, ਹੋਰ ਕੀ ਹੈ। ਵੀ ਹੌਲੀ ਹੌਲੀ ਸਾਰੇ ਆਉਣ ਡੇ ਆ। ਆ ਜਿੰਨੀ ਆਪਣੀ ਟੀਮ ਆ, ਸਾਰੀ ਹੌਲੀ ਹੌਲੀ ਆਉਣ ਡਈ ਆ, ਸਾਰੀ ਕਾਸਟ ਆ, ਹੌਲੀ ਹੌਲੀ ਆਉਣਗੇ ਸਾਰੇ ਤੇ ਬਹਿਣਗੇ, ਫਿਰ ਮੂਵੀ ਸ਼ੁਰੂ ਹੋਊਗੀ।
ਸਾਰੀ ਕਾਸਟ ਹੀ ਆ ਮੈਨੂੰ ਲੱਗਦਾ। ਇੱਧਰ ਵੇਖੋ ਕੌਣ ਵੇਂਦਾ ਮੇਰੇ ਲਾਗੇ। ਪੰਜ ਵਿੱਚ ਪੰਜ ਬਹੁਤ ਵਧੀਆ ਮੂਵੀ ਲੱਗੀ। ਕਮੇਡੀ ਦੇ ਨਾਲ ਨਾਲ ਇੱਕ ਗੁੱਡ ਮੈਸੇਜ ਵੀ ਆ, ਤੇ ਇਹ ਮੈਂ ਕਹਿੰਦਾ ਕਿ ਸਾਰੇ ਪਰਿਵਾਰ ਨੂੰ ਦੇਖਣੀ ਚਾਹੀਦੀ ਆ, ਆਪਣੇ ਮਾਵਾਂ ਨਾਲ, ਆਪਣੇ ਧੀਆਂ ਨਾਲ, ਆਪਣੀ ਸੱਸਾਂ ਨਾਲ, ਸਾਰਿਆਂ ਨੂੰ ਜ਼ਰੂਰ ਵੇਖਣੀ ਚਾਹੀਦੀ ਹੈ। ਬਹੁਤ ਵਧੀਆ ਮੈਸੇਜ ਆ। ਇਹ ਫੈਮਿਲੀ ਨੂੰ ਇਹ ਮੂਵੀ ਹੈ ਕਿ ਫੈਮਿਲੀ ਨੂੰ ਜੋੜਨ ਰੱਖਦੀ ਹੈ, ਫੈਮਿਲੀ ਨੂੰ ਜੋੜ ਕੇ ਰੱਖਦੀ ਹੈ। ਬਹੁਤ ਹੀ ਵਧੀਆ ਮੂਵੀ ਆ।
ਮਤਲਬ ਇੰਨੀ ਕੁ ਜ਼ਿਆਦਾ ਹੈਗੀ ਮੈਂ ਪਹਿਲਾਂ ਵੀ ਕਿਹਾ ਕਿ ਫੈਮਿਲੀ ਨੂੰ ਜ਼ਰੂਰ ਵੇਖਣੀ ਚਾਹੀਦੀ ਹੈ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣੀ ਚਾਹੀਦੀ ਤੇ ਸਪੈਸ਼ਲੀ ਸਾਨੂੰ ਦਿਖਾਉਣੀ ਚਾਹੀਦੀ ਆ।
ਰਾਜੂ ਸਪਾਈ।
ਤੇ ਮੈਂ ਤਾਂ ਕਹਿੰਦੀ ਹਾਂ ਨਾਲ ਨੂੰ ਵੀ ਲੈ ਕੇ ਨਾਲ ਲੈ ਕੇ ਆਓ। ਤੁਹਾਡਾ ਕਿੱਦਾਂ ਲੱਗਾ? ਬਹੁਤ ਵੈਲ ਚੱਲ ਗਏ, ਕਿਉਂਕਿ ਹਜੇ ਆਪਾਂ ਇੱਥੇ ਚੰਡੀਗੜ੍ਹ ਆ, ਪਰ ਜਦੋਂ ਘਰ ਜਾਵਾਂਗੇ ਆਪਣੀ ਮੰਮੀ ਨਾਲ ਜ਼ਰੂਰ।
ਉਹ ਜੀ ਇੱਧਰ ਭਾਜੀ ਨੀਟੂ ਸ਼ਟਰਾਂ ਵਾਲੇ ਵੀ ਐ ਪੂਰੀ ਟੱਕ ਪਾਈ ਫਿਲਮ ਦੇ ਵਿੱਚ, ਇਹ ਵੀ ਇਹਨਾਂ ਨੇ ਵੀ ਕਰੈਕਟਰ ਆਪਣਾ ਬਹੁਤ ਵਧੀਆ ਨਿਭਾਇਆ ਆ।
ਬਾਰਡਰ ਫਿਲਮ ਦੇ ਮੈਂ ਇਲੈਕਸ਼ਨ ਦੇ ਕਰਜ਼ਾ ਬਹੁਤ ਚੜ੍ਹ ਗਿਆ ਸੀ, ਕੋਈ ਛੱਡ ਦਿੱਤਾ। ਪਰ ਮੈਂ ਗੱਲ ਕਰਨਾ ਚਾਹੁੰਦਾ, ਜਿੱਥੇ ਅੰਮ੍ਰਿਤਪਾਲ ਜਿੱਤਿਆ ਵਾ, ਉੱਥੇ ਨਸ਼ਾ ਜ਼ਰੂਰ ਖਤਮ ਹੋ ਜਾਏਗਾ। ਨਸ਼ੇ ਤੇ ਗਾਣਾ ਲਿਖਿਆ, ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ। ਪੰਛੀ ਬਚਾਉਣਾ ਮੁਸ਼ਕਲ ਹੀ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡੀ ਕਵਾਰੇ ਤੋਂ। ਵੇਖ ਕੇ ਕੀੜੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ।
ਗੱਲ ਦੱਸੋ ਕਿ ਦੋ ਇੰਟਰਵਿਊ ਕਰਨੀ, ਮੈਂ ਪਹਿਲਾਂ ਸੱਸ ਮਿਲਦਾ ਹਾਂਜੀ, ਮੈਂ ਸੱਸ
ਦੇ ਮੰਮੀ ਡੈਡੀ ਫਿਲਮ ਤੇ ਖਿਆਲ ਰੱਖਣਾ ਪੈਂਦਾ।
ਠੀਕ ਹੈ ਜੀ।
ਉਹ ਕਹਿੰਦੇ ਮੰਮੀ ਡੈਡੀ ਨੂੰ ਪੁਲਿਸ ਦਾ ਖਿਆਲ ਰੱਖਣਾ ਪੈਂਦਾ ਕਿ
ਹੋਰ ਸਰ, ਤੁਸੀਂ
ਬਹੁਤ ਵਧੀਆ, ਬਹੁਤ ਜੀ ਜੀ ਜੀ। ਸਾਡੀ ਸਾਰੀ ਟੀਮ ਨੇ ਬਹੁਤ ਅਸੀਂ ਦਿਨ ਭਰ ਦੇ ਇੱਕ ਤੇ ਸਕ੍ਰਿਪਟ ਬਣ ਜਾਂਦੀ ਸੀ, ਫਿਰ ਸਾਨੂੰ ਲੱਗਦਾ ਸੀ ਨਹੀਂ, ਇਹਦੇ 'ਚ ਅਸੀਂ ਕੁਛ ਨਾ ਕੁਛ ਚੇਂਜ ਕਰ ਲਈਏ। ਸੋ ਅੱਜ ਤੁਸੀਂ ਦੇਖਿਆ, ਉਮੀਦ ਕਰਦਾ ਤੁਸੀਂ ਲਾਈਕ ਦਰਸ਼ਕਾਂ ਦੇ ਨਾਲ ਤੁਸੀਂ ਟੀਮ ਨਾਲ ਨਹੀਂ ਮੈਂ ਸਾਹਮਣੇ ਕਲਾਸਿਕ ਆਓ, ਕਲਾਸਿਕ ਹੁੰਦਾ, ਜਾਣੀ ਕਿ ਬਹੁਤ ਵਧੀਆ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਕੋਈ ਖਾਸ ਜੀ? ਸ਼ੁਕਰ ਹੈ, ਸ਼ੁਕਰ ਹੈ, ਅਸੀਂ ਮਿਹਨਤ ਕੀਤੀ ਹੈ, ਹੁਣ ਕੰਮ ਤੁਹਾਡਾ ਆ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ, ਤੁਸੀਂ ਸੱਤ ਜੂਨ ਨੂੰ ਜਾ ਕੇ ਸਾਡੀ ਫਿਲਮ ਨੀ ਮੈਂ ਸੱਸ ਕੁੱਟਣੀ ਜ਼ਰੂਰ ਥੀਏਟਰ 'ਚ ਦੇਖੋ। ਸਾਡੀ ਕੋਸ਼ਿਸ਼ ਰਹੂਗੀ ਅਸੀਂ ਇੱਕ ਚੰਗਾ ਸਿਨੇਮਾ ਬਣਾ ਸਕੀਏ, ਤਾਂ ਕਿ ਜਿਹੜਾ ਸਾਡੇ ਸਮਾਜ 'ਚ ਜੋ ਚੀਜ਼ਾਂ ਹੁੰਦੀਆਂ ਨੇ, ਉਹ ਅਸੀਂ ਸਿਨੇਮਾ ਦੇ ਥਰੂ ਤੁਹਾਡੇ ਘਰ ਘਰ ਦੇ ਵਿੱਚ ਪਹੁੰਚੇ। Thank you so much. ਬਹੁਤ ਬਹੁਤ ਧੰਨਵਾਦ। ਅੱਗੇ ਫਿਊਚਰ ਦੇ ਲਈ ਵੀ ਤੁਹਾਨੂੰ ਬਹੁਤ best of. Thank you so much. Thank you.
ਇੱਕ
ਇਹ ਸਨ ਸਾਡੇ ਨਾਲ ਠੀਕ ਹੋ ਜੀ?
ਹਾਂਜੀ, ਇਹ ਤੁਹਾਨੂੰ ਫੋਟੋ ਔਰ ਵੀਡੀਓ।
ਆਪਾਂ ਅਹ, ਸਮਾਜ ਦੇ ਵਿੱਚ ਜੋ ਹੋ ਰਿਹਾ ਉਹ ਆਪਾਂ ਸਿਨੇਮਾ ਦੇ ਥਰੂ ਦਿਖਾਈਏ, ਤਾਂ ਕਿ ਸਿਨੇਮਾ ਦਾ ਮੈਸੇਜ ਹੋਰ ਜਲਦੀ ਥਰੂ ਆਊਟ ਹੁੰਦਾ।
ਹਾਂਜੀ, ਤੇ ਸਰ ਤੁਹਾਨੂੰ ਇਹ ਨਹੀਂ ਕਦੀ ਲੱਗਾ ਕਿ ਜਿਹੜੀਆਂ ਸਿਨੇਮਾ ਦੀਆਂ ਗੱਲਾਂ ਇੱਥੋਂ ਤੱਕ ਰਹਿ ਜਾਂਦੀਆਂ ਜਾਂ ਫਿਰ ਬਾਹਰ ਇਹ ਦੀਆਂ ਇਹ ਗੌਰ ਕਰਦੇ ਆ ਸਿੱਖੀ ਦੀ ਲੋਕ ਇਹਨਾਂ ਗੱਲਾਂ
ਕਰਦੇ ਆ, ਕਰਦੇ ਆ, ਕਿਉਂਕਿ ਸਿਨੇਮਾ ਦੀ ਗੱਲ ਬਹੁਤ ਦੂਰ ਤੱਕ ਹੈ, ਲੇਕਿਨ ਜਦੋਂ ਓਵਰਸੀਜ਼ ਆਪਾਂ ਇਹੋ ਜਿਹੇ ਮੁੱਦੇ, ਇਹੋ ਜਿਹੇ ਪਰਿਵਾਰਕ ਚੀਜ਼ਾਂ ਦੇਖਦੇ ਹਾਂ, ਤਾਂ ਜ਼ਿਆਦਾ ਮੈਸੇਜ ਜਾਂਦਾ ਉਹਨਾਂ ਦਾ।
ਹਾਂਜੀ, ਸਰ, ਤੇ ਚਲੋ ਮੂਵੀ ਬਹੁਤ ਵਧੀਆ ਵੇਖੀ। ਫ੍ਰੀ ਤੇ ਹੋ ਗਏ ਅਸੀਂ ਹਜੇ। ਚਲੋ ਮਹਿਤਾਬ ਭਾਜੀ ਨਾਲ ਹੀ ਗੱਲ ਹੋਈ ਆ, ਕਿਉਂਕਿ ਰਿਪੋਰਟਰ ਉਹਨਾਂ ਨੂੰ ਇੰਨਾ ਘੇਰ ਲੈਂਦੇ ਆ ਵੀ ਕਿਸੇ ਨਾਲ ਗੱਲ ਨਹੀਂ ਹੁੰਦੀ, ਤੇ ਤੁਹਾਨੂੰ ਪਤਾ ਏਡਾ ਬੱਲਾ ਬੰਦਾ ਵਿਹਲਾ ਕੋਈ ਹੁੰਦਾ ਨਹੀਂ ਸਪੈਸ਼ਲ।
ਰਿਪੋਰਟਰਾਂ ਨੇ ਸਾਨੂੰ ਵੀ ਸਾਰੇ
ਤੇ ਪਰ ਰਿਪੋਰਟਰਾਂ ਨੇ ਸਾਨੂੰ ਪੁੱਛ ਪੁੱਛ ਕੇ ਸਾਡੇ ਗਲੇ ਬਿਠਾ ਦਿੱਤੇ ਆ। ਤੇ ਮਹਿਤਾਬ ਭਾਈ ਨੂੰ ਮੈਂ ਕੁਛ ਗੱਲਾਂ ਪੁੱਛੀਆਂ ਕੁਝ ਗੱਲਾਂ ਪੁੱਛੀਆਂ ਸੀ, ਪਰ ਚਲੋ ਉਹਦੇ ਤੇ ਥੋੜਾ ਜਿਹਾ ਕਹਿ ਦਈਏ ਵੀ ਗੌਰ ਕਰਨ ਦੀ ਲੋੜ ਹੈਗੀ ਆ ਕਿ ਸੱਚੀ ਗੱਲ ਆ, ਤੁਸੀਂ ਦੱਸੋ ਵੀ ਸੱਚੀ ਗੱਲ ਆਪਣਾ ਜਿਹੜਾ ਸਮਾਜ ਆ ਇਹਨਾਂ ਗੱਲਾਂ ਤੇ ਗੌਰ ਕਰਦਾ?
ਬਾਰ ਬਾਰ
ਕਿਉਂਕਿ ਕਈ ਵਾਰੀ ਇਹ ਹੁੰਦਾ ਵਾ ਕਿ ਆਪਾਂ ਅਹ, ਜ- ਅਹ, ਇੱਕ ਚੀਜ਼ ਤੇ ਬੜਾ ਗੌਰ ਕਰ ਲੈਂਦੇ ਆ ਵੀ ਹਾਂ ਯਾਰ ਇਹ ਚੀਜ਼ ਹੋਣੀ ਚਾਹੀਦੀ ਆ।
ਨਹੀਂ ਨਹੀਂ, ਰਮਨ ਦੀਦੀ ਪ੍ਰੈਸ ਬਿਠਾਈ।
ਤੇ
ਗਲਤ ਦੱਸੀ
ਤੇ ਘਰ ਜਾ ਕੇ ਫੇਰ ਉਹੀ ਹਾਲ ਹੋ ਜਾਂਦਾ ਹੈ, ਹਨਾ। ਇਹ ਹੁੰਦਾ ਹੈ ਕਿ ਅੱਜ ਹੀ ਮੂਵੀ ਵੇਖ ਕੇ ਗਏ ਆ ਇੱਥੇ, ਹਨਾ, ਤੇ ਸਾਨੂੰ ਇਹ ਵਧੀਆ, ਪਰ ਘਰ ਜਾ ਕੇ ਤੁਹਾਨੂੰ ਲੱਗਦਾ ਹੈ ਕਿ ਫੇਰ ਉਹੀ ਮਾਹੌਲ ਚਾਲ ਹੀ ਹੋ ਜਾਂਦਾ। ਦੋ ਚਾਰ ਦਿਨ ਆਪਾਂ ਗੌਰ ਕਰਦੇ ਹਾਂ, ਫੇਰ ਉਹੀ ਮਾਹੌਲ ਚਾਲ ਹੋ ਜਾਂਦਾ ਵੀ ਲੈ ਵੀ ਹੁਣ ਤੇ ਭਾਂਡਾ ਇੱਧਰੋਂ ਆਵੇ ਤੇ ਇੱਧਰੋਂ ਆਵੇ। ਬਾਕੀ ਚਲੋ ਜਿੱਦਾਂ ਵੀ ਆ, ਮੈਨੂੰ ਤੇ ਚੀਜ਼ ਬਹੁਤ ਵਧੀਆ ਲੱਗੀ ਤੇ ਸੋਨੂ ਸਿੱਧੂ ਭਾਜੀ ਮਿਲ ਗਏ ਸਾਨੂੰ, ਤੇ ਇਹਨਾਂ ਨੂੰ ਤੇ ਮਿਲਣਾ ਜ਼ਰੂਰੀ ਚਾਹੀਦਾ ਆ। ਤੇ ਮੈਨੂੰ ਲੱਗਦਾ ਕਿ ਭਾਜੀ ਸਾਨੂੰ ਅੱਜ ਇੱਥੇ ਮਿਲੇ ਆ ਤੇ ਮਿਲਣਾ ਜ਼ਰੂਰ ਚਾਹੀਦਾ।
ਹੈ।
ਸੋਨੂ ਸਿੱਧੂ ਭਾਜੀ ਮਿਲੇ ਆ, ਜ਼ਰੂਰ ਮਿਲਣਾ ਚਾਹੀਦਾ।
ਉਹ ਭਾਈ ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਹਾਲ ਚਾਲ ਜੀ? ਸਤਿ ਸ੍ਰੀ ਅਕਾਲ।
ਠੀਕ ਠਾਕ, ਵਧੀਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਛਾਣਿਆ ਤੁਸੀਂ? ਅਣਜਾਣਦੇ ਪਛਾਣਦੇ?
ਹਾਂਜੀ ਹਾਂਜੀ।
ਜਾਣ ਲਿਆ।
ਹਾਂਜੀ ਹਾਂਜੀ।
ਅੱਛਾ, ਤੇ ਕਿੱਦਾਂ ਦੀ ਲੱਗੀ ਮੂਵੀ ਫਿਰ?
ਉਹ ਮੂਵੀ ਕਿੱਦਾਂ ਦੀ ਲੱਗੀ?
ਆਪਾਂ ਨੂੰ ਬਹੁਤ ਵਧੀਆ ਲੱਗੀ।
ਲੈ ਭਾਜੀ ਨੂੰ ਅਹ ਭਾਜੀ ਦਾ ਡਾਇਲੋਗ ਮੈਂ ਬੜਾ ਯੂਜ਼ ਕਰਦੀ, ਕੀ ਹਾਲ ਚਾਲ ਦੋਸਤੋ, ਮੈਨੂੰ ਬਹੁਤ ਵਧੀਆ ਲੱਗਦਾ।
ਕੀ ਹਾਲ ਚਾਲ ਦੋਸਤੋ? ਅਸੀਂ ਹਰ ਇੱਕ ਵਲੌਗ ਦੇ ਵਿੱਚ ਜਦੋਂ ਸਟਾਰਟਿੰਗ ਕਰੀਦੀ ਹੈ ਨਾ, ਅਸੀਂ ਪਹਿਲਾਂ ਅਸੀਂ ਪਹਿਲਾਂ ਇਹੀ ਕਹੀਦਾ ਵਾ, ਕੀ ਹਾਲ ਚਾਲ ਦੋਸਤੋ।
ਕੋਈ ਗੱਲ ਨਹੀਂ ਵੀਰੇ, ਧੰਨਵਾਦ ਜੀ, ਧੰਨਵਾਦ।
ਇੱਕ ਤੁਸੀਂ ਵੀ ਕਹਿ ਦਿਓ ਇੱਕ ਵਾਰੀ।
ਧੰਨਵਾਦ ਜੀ। ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਆਪਣੇ ਵੱਲੋਂ ਆਪਾਂ ਨੂੰ ਮਿਲੇ ਸੀ ਵੀਰੋ ਨੇ।
ਹਾਂ, ਹਾਂਜੀ,
ਧੰਨਵਾਦ।
ਨਹੀਂ ਭਾਈ,
ਤੁਸੀਂ ਦੇਖਦੇ ਹੁੰਦੇ ਵੀਡੀਓ, ਵਧੀਆ ਲੱਗਦੀਆਂ?
ਹਾਂਜੀ ਹਾਂਜੀ ਜੀ, ਬਹੁਤ ਵਧੀਆ ਲੱਗਦਾ ਹੈ ਆਪਾਂ।
ਚਲੋ ਚਲੋ, thank you.
ਅਸੀਂ ਵੀ ਤੁਹਾਡੀਆਂ ਵੀਡੀਓਜ਼ ਵੇਖਦੇ ਨੇ, ਸਾਨੂੰ ਵੀ ਬਹੁਤ
ਅਸੀਂ ਵੀ ਬਹੁਤ ਦੇਖਦੇ ਆ, ਬਹੁਤ ਵਧੀਆ।
ਕੋਈ
ਵਧੀਆ ਲੱਗਦਾ।
ਮਹਾਰਾਜ ਇੱਦਾਂ ਹੀ।
ਗੱਲ ਨਹੀਂ ਜੀ, ਕੋਈ ਗੱਲ ਨਹੀਂ, ਧੰਨਵਾਦ ਜੀ, thank you.
ਹਾਂਜੀ, ਤੇ ਚਲੋ ਠੀਕ ਆ ਭਾਈ ਜੀ, ਮੂਵੀ ਵੇਖੀ ਨਾ
Thank you ਸਾਰੇ ਵੀਰਾਂ ਦਾ।
ਓਕੇ ਜੀ, ਓਕੇ, ਹਾਂਜੀ ਹਾਂਜੀ।
ਤੁਸੀਂ ਵੀ?
ਚਲੋ ਚਲੋ,
ਚਲੋ ਵਧੀਆ ਗੱਲ ਆ। ਤੇ ਸੋਨੂ ਸਿੱਧੂ ਭਾਈ ਨੂੰ ਤੇ ਆਪਾਂ ਮਿਲ ਲਿਆ, ਤੇ ਸੋਨੂ ਸਿੱਧੂ ਭਾਈ ਨੂੰ ਮੂਵੀ ਜਿਹੜੀ ਆ ਬਹੁਤ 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 ਜ਼ਿਆਦਾ ਵਧੀਆ ਲੱਗੀ ਆ। ਤੇ ਤੁਹਾਨੂੰ ਪਤਾ ਵੀ ਅਹ, ਜਿੱਦਾਂ ਵੀ ਮਰਜ਼ੀ ਆ, ਪਰ ਇਹਨਾਂ ਦਾ ਥੋੜਾ ਭੋਲਾਪਨ ਜ਼ਿਆਦਾ ਆ, ਬਹੁਤ ਹੀ ਜ਼ਿਆਦਾ ਇਨੋਸੈਂਟ ਜੇ ਬੰਦੇ, ਜਿਸ ਤਰ੍ਹਾਂ ਮੰਨ ਲਓ ਕਹਿ ਸਕਦੇ ਆ ਆਪਾਂ, ਕਿਸੇ ਨੂੰ ਹਸਾਉਣਾ ਵੀ ਬੜੀ ਵੱਡੀ ਗੱਲ ਹੁੰਦੀ ਆ। ਤੇ ਉਧਰ ਪ੍ਰਭ ਫੇਰ ਸੋਨੂ ਸਿੱਧੂ ਲਾਗੇ ਹੀ ਚਲ ਗਏ, ਤੇ ਸੋਨੂ ਸਿੱਧੂ ਭਾਈ ਲਾਗੇ ਕਾਫੀ ਲੋਕ ਖੜੇ ਹੋ ਗਏ ਆ। ਆ ਜਾਓ ਪ੍ਰਭ। ਵਾਹ ਭਾਈ, ਤੁਹਾਡੇ ਤੇ ਫੈਨ ਬਹੁਤ ਜ਼ਿਆਦਾ ਆ ਗਏ ਤੇ ਇੱਕੇ ਦਮ ਹੀ ਘੇਰਾ ਪੈ ਗਿਆ ਤੁਹਾਨੂੰ।
ਬਹੁਤ ਹੁਣ
ਚਲੋ ਵੀ ਸਿੱਧੂ ਭਾਈ ਨੂੰ ਤਾਂ ਘੇਰ ਲਿਆ ਜੇ ਬੜੇ ਲੋਕਾਂ ਨੇ।
ਨਹੀਂ ਨਹੀਂ, ਬਹੁਤ ਵਧੀਆ ਬੰਦਾ, ਬਹੁਤ ਵਧੀਆ, ਹੋਰ ਗੱਲਾਂ ਨਹੀਂ ਕਰਾਂ।
ਨਹੀਂ ਯਾਰ, ਇਨੋਸੈਂਟ ਆ ਬੰਦੇ, ਇਹਨੂੰ ਹਸਾਉਣਾ ਬੜੀ ਵੱਡੀ ਗੱਲ ਹੁੰਦੀ ਆ। ਇਸ ਕਰਕੇ ਮਜ਼ਾਕ ਜਿਹੜੇ ਲੋਕੀ ਬਣਾਉਂਦੇ, ਚਲੋ ਬਣਾਉਂਦੇ ਆ, ਪਰ ਸਹੀ ਗੱਲ ਆ, ਸਾਨੂੰ ਤੇ ਮਿਲ ਕੇ ਵਧੀਆ ਲੱਗਾ, ਜਿਹੜੀ ਸਿੱਧੀ ਜੀ ਗੱਲ ਆ। ਠੀਕ ਆ ਨਾ?
ਮੈਂ ਉੱਪਰ ਤੁਹਾਨੂੰ ਲੱਭ ਰਿਹਾ ਸੀ, ਮੈਨੂੰ ਦਿਖੇ ਨਹੀਂ।
ਵਧੀਆ ਲੱਗੀ ਮੂਵੀ? ਵਧੀਆ ਲੱਗੀ, ਕਿਉਂਕਿ ਜ਼ਿੰਦਗੀ ਦੇ ਵਾਕਈ ਬਹੁਤ ਬਹੁਤ। ਹਾਂ, ਉਹਦੇ ਕਰਕੇ ਜੇ ਕਿਸੇ ਸੱਸ ਦੀ ਨੂੰਹ ਨੂੰ ਲੈ ਕੇ ਕਰ ਲੈਂਦੇ ਆ, ਕਿਉਂਕਿ ਸ਼ਾਇਦ ਸੱਸ ਦੇ ਦੋਵੇਂ ਦੀ ਪਰ ਬੜੇ ਚੰਗੇ ਬਹੁਤ। ਹਾਂ, ਹਾਂਜੀ, ਉਸ ਕਰਕੇ ਬਾਕੀ ਹਰ ਇੱਕ ਚੀਜ਼ ਨਾ ਉਹਦੇ ਵਿੱਚ ਬੰਦਾ ਬਹੁਤ ਬਹੁਤ ਸਾਰੇ ਐਲੀਮੈਂਟਸ। ਹਾਂ ਹਾਂ, ਤੁਹਾਡਾ ਬਹੁਤ ਵਧੀਆ ਕਰੈਕਟਰ ਵਾਰ ਇਹ ਹੁੰਦਾ ਹੈ ਕਿ ਆਪਾਂ ਉਸ ਚੀਜ਼ ਨੂੰ ਥੋੜਾ ਫੀਲ ਕਰ ਲੈਂਦੇ ਆ ਨਾ, ਤੇ ਮੈਨੂੰ ਉਹ ਚੀਜ਼ ਵਧੀਆ ਲੱਗੀ ਆ। ਬਾਕੀ ਜ਼ਿਆਦਾਤਰ ਮੈਨੂੰ ਇਸੇ ਕਰਕੇ ਵਧੀਆ ਲੱਗੀ ਕਿ ਵੱਖ-ਵੱਖ ਨਜ਼ਰੀਆ ਹੈਗਾ। ਹਾਂ, ਹੋਰ ਚਲੋ ਠੀਕ ਹੈ ਵੈਸੇ, ਸਤਿ ਸ਼੍ਰੀ ਅਕਾਲ। ਓਕੇ।
Thank you. ਬਾਹਰ ਨਿਕਲੇ ਤੇ ਆ ਕੀ ਹੋਇਆ, ਹਵਾ ਚੱਲ।
ਬਹੁਤ ਹਨੇਰੀ ਆਉਣ ਡਈ ਬਾਹਰ।
ਬਹੁਤ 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 ਵਧੀਆ ਮੌਸਮ ਹੋ ਗਿਆ ਵੈਸੇ ਹੁਣ ਜੇ ਮੰਨਿਆ।
ਅਤੇ ਸੜਕਾਂ ਦਾ ਹਾਲ ਕੀ ਵੇਖ ਲਓ, ਚੰਡੀਗੜ੍ਹ ਸਫਾਈ ਹੋਣੀ ਸਵੇਰੇ।
ਆਹ ਵੇਖ ਲਓ, ਇਹ ਹੋ ਜਾਣੀ, ਇਹ ਉੱਡ ਅੱਡ ਜਾਣੇ ਆ, ਇੱਥੇ ਸਫਾਈ ਹੋ ਜਾਣੀ ਆ। ਤੇ ਮੌਸਮ ਘੈਂਟ ਹੋਇਆ ਪਿਆ।
ਆ ਟੁਕੜਾ ਟੁਕੜਾ ਵਾਵਾ ਪਰ
ਲਓ ਜੀ, ਹੁਣ ਉੱਥੋਂ ਤੇ ਆਪਾਂ ਨੂੰ ਪੌਪਕੌਰਨ
ਅੱਧੀ ਰਾਤ ਹੈ ਕਿ ਜਿੰਨਾ ਚਾਹੁੰਦੇ ਨਾ ਅਸੀਂ ਬਾਹਰ ਦਾ ਨਾ ਖਾਈਏ, ਸਾਨੂੰ ਉਨਾ ਹੀ ਖਾਣਾ ਪੈਂਦਾ ਆ।
ਆਏ
ਹੁਣ ਮੈਂ ਘਰ ਜਾ ਕੇ ਕੀ ਰੋਟੀ ਬਣਾਉਣੀ? ਵੈਸੇ ਮੈਂ ਸਬਜ਼ੀ ਬਣਾ ਕੇ ਆਈ ਆਲੂ ਮਟਰਾਂ ਦੀ, ਪਰ ਹੁਣ ਮੈਂ ਵੀ ਹੁਣ ਮੈਂ ਫੇਰ ਕੀ ਘਰ ਕੀ ਬਣਾਵਾਂ? ਅਸੀਂ ਫੇਰ ਬਾਹਰ ਦਾ ਪਲਾਨ ਬਣਾ ਲਿਆ।
ਆਈ, ਚਲੋ ਬਾਹਰੋਂ ਖਾ ਲੈਂਦੇ ਹੁਣ ਕੀ।
ਮਲਾਈ ਚਾਂਪ ਆਪਣੀ ਆ ਗਈ ਆ, ਇਹ ਖਾਣ ਲੱਗੇ ਆ ਆਪਾਂ ਅੱਧੀ ਰਾਤ। ਹੋਰ ਤੇ ਸਾਨੂੰ ਕੁਝ ਮਿਲਿਆ ਨਹੀਂ, ਮੈਂ ਕਿਹਾ ਚੱਲ ਖਾ ਲਈਏ ਮਲਾਈ ਚਾਂਪ ਹੀ ਹੁਣ ਹਲਕਾ ਜਿਹਾ, ਮੈਂ ਕਿਹਾ ਕੁਝ ਖਾ ਕੇ ਜਾਂਦੇ ਆ।
ਮੈਂ ਇੰਨ ਬਹੁਤ ਆਪਣੇ ਆਪਣੇ ਆਹ ਹੀ ਲਪੇਟ ਕੇ ਰੱਖੀ ਗਏ। ਹਾਂ, ਇਹੀ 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 ਆਹੀ ਆਹੀ ਆਹੀ।
ਕਿਸੇ ਨੇ ਆਪਣੀ ਸਕੂਟੀ ਤੇ ਰੱਖੀ ਨੀ, ਕਿੰਨੇ ਚੰਗੇ ਸਾਡੇ।
ਦੇਖੀ
ਆ ਨਹੀਂ ਆ ਸਾਡਾ ਕੱਪੜਾ ਨਹੀਂ ਆ ਕੋਈ ਹੋਰ।
ਇੱਧਰ ਇੱਧਰਲੇ ਬੰਨੇ,
ਚਾਦਰ ਲੱਭ ਗਈ ਆ।
ਇੱਧਰਲੇ ਬੰਨੇ ਡਿੱਗੇ ਹੋਣੇ ਆ, ਲਮਕ ਲੁਮਕ ਗਏ ਹੋਣੇ। ਇੱਧਰੋਂ ਵੀ ਉੱਡ ਗਏ ਸਾਰੇ ਕੱਪੜੇ।
ਕਿਤੇ ਨਾ ਕਿਤੇ ਤੇ ਕੋਈ ਨਾ ਕੋਈ ਡਿੱਗਾ ਹੀ ਹੋਊਗਾ। ਲੈ ਕਵਰ ਤੇ ਫੜੋ ਹਾਂ ਪ੍ਰਭ ਤੁਸੀਂ।
ਆਹ ਕੀ ਆ ਆਪਣਾ?
ਹੈਂ,
ਨਹੀਂ, ਇਹ ਆਪਣਾ ਪੋਚਾ
ਪੋਚਾ ਹੈ। ਲਓ ਵੀ ਆ ਸਾਨੂੰ ਕਵਰ ਲੱਭਾ ਆ, ਇੱਕ ਫਲੈਟ ਤੋਂ ਦੂਜੀ ਸੁਸਾਇਟੀ ਚ ਆਇਆ ਹੈ। ਠੀਕ ਆ।
ਨਹੀਂ।
ਹੁਣ ਸਾਡੇ ਕੱਪੜੇ ਕੁੱਪੜੇ ਨਹੀਂ ਲੱਭਣ ਡਏ ਆ, ਚਾਦਰ ਲੱਭ ਗਈ ਜੇ ਇੱਕ। ਹੈਂ, ਉੱਡੇ ਆ ਨਾ। ਹਾਏ ਵਾਹਿਗੁਰੂ ਸੱਚੇ ਪਾਤਸ਼ਾਹ, ਲੱਭ ਜਾਣ। ਆ ਕੀ ਡਿੱਗਾ ਹੈ? ਨਹੀਂ, ਆ ਵੀ ਨਹੀਂ ਸਾਡਾ ਆ। ਕਿਸੇ ਨੇ ਕਰਮਾਂ ਭਾਗਾਂ ਵਾਲੇ ਨੇ ਸਾਡੀ ਚਾਦਰ ਤੇ ਆ ਆਪਣੀ ਉਹਦੀ ਸਕੂਟੀ 'ਚ ਰੱਖੀ ਅੜਾ ਕੇ ਵੀ ਚੱਲ ਲੈ ਲੈਣਗੇ। ਬੜਾ ਚੰਗਾ ਬੰਦਾ ਜਿੰਨੇ ਰੱਖੀ ਹੈ।
ਬਚਾਅ ਹੋ ਗਿਆ ਭਾਊ, ਸਾਰੇ ਅੰਦਰਲੇ ਬੰਨੇ ਡਿੱਗੇ, ਥੱਲੇ ਕੋਈ ਨਹੀਂ ਡਿੱਗਾ।
ਬਚਾਅ ਹੋ ਗਿਆ ਸਾਰੇ ਕੱਪੜਿਆਂ ਦਾ।
ਚਾਦਰ ਡਿੱਗੀ, ਉਹ ਕਿਸੇ ਨੇ ਸਕੂਟਰੀ ਤੇ ਕਢਾਈ।
ਚਾਦਰ ਡਿੱਗੀ ਬਸ।
ਬਾਕੀ ਗੰਢੇ ਗੁੰਡੇ ਤਾਂ ਨਹੀਂ ਗਿੱਲੇ ਹੋਣਗੇ ਆਪਣੇ?
ਚਲੋ, ਗੰਢੇ ਨਹੀਂ ਗਿੱਲੇ ਹੁੰਦੇ। ਚਲੋ ਸ਼ੁਕਰ ਆ ਭਰਾਵਾ, ਸਾਡੇ ਕੱਪੜੇ ਬਚ ਗਏ, ਕੱਪੜੇ ਬਚ ਗਏ ਸਾਡੇ।
ਸਾਰੇ ਦੇ ਸਾਰੇ ਹੁੰਦੇ।
ਮਨਚੂਰੀਅਨ ਤੇ ਲੈ ਆਏ ਆ ਪਈ, ਪਰ ਖਲਾਰੇ ਦੀਆਂ ਤੇ ਹਾਏ ਰੱਬਾ, ਹਾਏ ਬੂ ਹਾਏ ਬੂ ਨੀ ਖਲਾਰਾ।
ਮੈਂ ਇੱਧਰੋਂ ਥੋੜਾ ਖੋਲੀਏ, ਹਵਾ ਆਏ ਇੱਧਰੋਂ ਦੀ, ਇੱਧਰੋਂ ਦੀ ਮੈਂ ਹਵਾ ਆਏ ਥੋੜਾ ਖੋਲ।
ਹੈਂ, ਪਰ ਆ ਖਲਾਰੇ ਦਾ ਕੀ ਕਰੀਏ?
ਇਹ ਮੈਂ ਪੱਟ ਬੰਨ ਕੇ ਤੇ ਉੱਧਰ ਰੱਖ ਲੱਗਾ।
ਆ ਰੱਖ ਦੇ, ਮੈਂ ਕਿ ਜੀ ਚੰਗੀ ਤਰ੍ਹਾਂ ਰੱਖਣੀ ਆ, ਤੁਸੀਂ ਰਹਿਣ ਦਿਓ।
ਰੱਖੋ ਫਿਰ, ਰੱਖੋ ਫਿਰ ਪਾਊ।
ਹਾਂ
ਆਪਾਂ ਤਾਂ ਪੈਣ ਲੱਗੇ ਲੰਮੇ।
ਪਾਓ। ਤੁਹਾਨੂੰ ਆ ਬੰਦਿਆਂ ਨੂੰ ਕੰਮ ਵੀ ਕੀ ਹੁੰਦਾ ਵਾ? ਸਾਰਾ ਤੇ ਆ ਕੇ ਜਨਾਨੀਆਂ ਨੇ ਸਾਂਭਣਾ ਹੁੰਦਾ, ਬਾਅਦ ਚ ਤੁਸੀਂ ਤੇ ਆਣਾ ਬਸ ਪੈ ਜਾਣਾ ਹੁੰਦਾ ਹੈ।
ਤੇ ਖਲਾਰਾ ਅਸੀਂ ਪਾ ਕੇ ਤੇ ਨਹੀਂ ਜਾਂਦੇ, ਖਲਾਰਾ ਤੁਸੀਂ ਪਾ ਕੇ ਜਾਂਦੇ ਹੋ। ਅਸੀਂ ਤਾਂ ਆਰਾਮ ਨਾਲ ਪੱਗ ਬੰਨ੍ਹ ਕੇ ਵਧੀਆ ਤਰੀਕੇ ਨਾਲ ਤਿਆਰ ਹੋ ਕੇ ਗਾਂਹ ਜਾਈਦਾ।
ਤੇ ਆ ਕੀ ਆ ਜੋ ਖਿਲਰਿਆ ਸਾਰਾ?
ਤੇ ਇਹ ਤੁਹਾਡਾ ਹੀ ਚ ਮੇਰਾ ਕੀ, ਮੈਨੂੰ ਦੱਸ ਦੇ ਇੱਕ ਵਾਰੀ। ਇਹ ਏਅਰਿੰਗ ਤੇਰੇ ਆ, ਆ ਮੇਕਅਪ ਦਾ ਸਾਰਾ ਤੇਰਾ ਵਾ ਹੈ, ਤੇ ਆ ਪਰਸ ਤੇਰਾ ਵਾ, ਆ ਵੀ ਤੇਰਾ ਹੇਅਰ ਡਰਾਇਰ ਦਾ ਤੇਰਾ ਵਾ। ਇਹ 'ਚ ਮੇਰਾ ਹੈ ਕੀ ਜਿਹੜਾ ਮੈਂ ਚੁੱਕ ਲਾਂ? ਦੱਸੋ ਦੱਸੋ, ਜਲਦੀ ਦੱਸੋ, ਮੇਰਾ ਹੈ ਕੀ?
ਕੁਛ ਨਹੀਂ ਆ ਤੇ ਨਹੀਂ ਆ ਕੋ ਤੇ ਫਿਰ ਵੀ ਆਹ ਕੈਪ ਤੁਹਾਡੀ ਏ, ਉਹ ਵਾਲੀ।
ਲੈ ਚੱਲ ਠੀਕ ਹੈ, ਇਹ ਆ ਲੈ, ਕਿੰਨਾ ਕੁ ਖਲਾਰਾ ਘਟ ਗਿਆ। ਚੁੱਕ ਹੁਣ ਚੁੱਪ ਕਰਕੇ, ਮੇਰੇ ਤੇ ਆਸ ਨਾ ਰੱਖ। ਹੁਣ ਮੇਰਾ
ਚਲੋ ਠੀਕ ਆ, ਮੈਨੂੰ ਤੇ ਕੋਰੀ ਨਾ ਕਰ ਦਿੱਤੀ ਗਈ ਆ ਵੀ ਤੇਰਾ ਖਲਾਰਾ ਤੂੰ ਹੀ ਸਾਂਭ, ਤੇ ਹੁਣ ਮੈਂ ਖਲਾਰਾ ਖਲੂਰਾ ਸਾਂਭ ਲਾਂ।
ਹਾਂਜੀ।
ਹਾਏ ਬ- ਸੁੱਖ ਨਾਲ ਸਾਢੇ ਗਿਆਰਾਂ ਹੋ ਗਏ ਆ ਤੇ ਸਾਂਭਦੇ ਸੂੰਭਦੇ ਬਾਰਾਂ ਵੱਜ ਵੁੱਜ ਜਾਣੇ, ਇਦਾਂ ਹੀ ਦਿਨ ਨਿਕਲ ਜਾਂਦੇ ਆ ਤੇ ਐਵੇਂ ਤੇ ਨਹੀਂ ਗੱਲਾਂ ਬਣੀਆਂ। ਹੁਣ ਤੇਰਾ ਸਵੇਰੇ ਫਿਰ ਲੇਟ ਹੀ ਉੱਠਣਾ ਜੇ ਬੰਦਾ ਲੇਟ ਸੌਂਗਾ ਤੇ। ਤੇ ਚਲੋ ਹੁਣ ਕਿੱਦਾਂ ਦਾ ਲੱਗਾ ਵਲੋਗ ਸਾਰਿਆਂ ਨੂੰ ਮਿਲ ਮੁਲ ਕੇ ਵਧੀਆ ਲੱਗਾ, ਪਰ ਚੰਗੀ ਤਰ੍ਹਾਂ ਨਹੀਂ ਮਿਲਿਆ ਗਿਆ। ਤੁਹਾਨੂੰ ਪਤਾ ਜਦੋਂ ਇੱਦਾਂ ਫਿਲਮ ਦੀ ਇੱਦਾਂ ਪ੍ਰਮੋਸ਼ਨ ਪ੍ਰਮੋਸ਼ਨ ਤੇ ਜਾਂਦੇ ਆ ਨਾ, ਤੇ ਇੱਕ ਤੇ ਉਹਨਾਂ ਦੇ ਬੋਡੀਗਾਰਡ ਹੁੰਦੇ, ਇੱਕ ਸਾਰਿਆਂ ਨੇ ਘੇਰਿਆ ਹੁੰਦਾ, ਇੱਦਾਂ ਚੰਗੀ ਤਰ੍ਹਾਂ ਗੱਲਬਾਤ ਨਹੀਂ ਹੁੰਦੀ। ਪਰ ਜੇ ਬਹਿ ਕੇ ਗੱਲਬਾਤ ਹੋ ਜੇ, ਜਿਸ ਤਰ੍ਹਾਂ ਉਹ ਪਿਛਲੀ ਵਾਰ ਅਸੀਂ ਕੀਤੀ ਸੀ, ਤੇ ਉਹ ਵੱਖਰੀ ਹੀ ਗੱਲ ਹੁੰਦੀ ਹੈ, ਪਰ ਪ੍ਰੀਮੀਅਮ ਤੇ ਕਿਸੇ ਨੂੰ ਵੀ ਨਹੀਂ ਕਦੀ ਵੀ ਮਿਲਿਆ ਜਾਂਦਾ। ਬਾਕੀ ਮੂਵੀ ਚਲੋ ਬਹੁਤ ਵਧੀਆ ਸੀ ਤੇ ਕੋਈ ਨਹੀਂ, ਅੱਜ ਨਹੀਂ ਤੇ ਕੱਲ੍ਹ ਤੇ ਮਿਲਾਂ ਮਿਲਾਂਗੇ, ਇੱਡਾ ਉਹ ਕਰਨ ਦੀ ਲੋੜ ਨਹੀਂ ਹੁੰਦੀ ਫਿਕਰ ਕਰਨ ਦੀ। ਤੇ ਚਲੋ ਠੀਕ ਹੈ, ਮਿਲਦੇ ਹਾਂ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਨੈਕਸਟ ਵਲੌਗ ਵਿੱਚ।